ਗੁਰੂ ਨਾਨਕ ਲਈਂ ਧਿਆਇ। Guru Nanak Dev ji ਸਿੱਖ ਧਰਮ ਦੇ ਬਾਨੀ ਅਤੇ ਪਹਿਲੇ ਸਤਿਗੁਰੂ ਹਨ। ਸਤਿਗੁਰੂ ਪਰਮਾਤਮ ਸ਼ਕਤੀ ਹੁੰਦੀ ਹੈ ਜੋ ਮਨੁੱਖੀ ਮਾਨਸਿਕਤਾ ਦੇ ਹਨੇਰੇ ਨੂੰ ਪ੍ਰਕਾਸ਼ਮਾਨ ਕਰਦੀ ਹੈ। ਸਤਿਗੁਰੂ ਜੀ ਦਾ ਪ੍ਰਕਾਸ਼ ਰਾਏ ਭੋਏ ਦੀ ਤਲਵੰਡੀ, ਜੋ ਕਿ ਅੱਜਕੱਲ੍ਹ ਨਨਕਾਣਾ ਸਾਹਿਬ ਪਾਕਿਸਤਾਨ ਵਿੱਚ ਹੈ, ਵਿਖੇ ਹੋਇਆ। ਸਤਿਗੁਰੂ ਨਾਨਕ ਸਾਹਿਬ ਜੀ ਨੇ ਇੱਕ ਨਵੇਂ ਧਰਮ ਅਤੇ ਨਵੀਂ ਸਭਿਅਤਾ ਨੂੰ ਜਨਮ ਦਿੱਤਾ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਭਾਰਤ ਵਰਸ਼ ਦੀ ਧਰਤੀ ਤੇ ਅਗਿਆਨ ਦੀ ਬਹੁਤ ਗਹਿਰੀ ਧੁੰਦ ਚੜ੍ਹੀ ਹੋਈ ਸੀ। ਅਗਿਆਨ ਦੇ ਇਸ ਡੂੰਘੇ ਹਨੇਰੇ ਵਿੱਚ ਸਤਿਗੁਰੂ ਨਾਨਕ ਸਾਹਿਬ ਜੀ ਨੇ ਸੱਚ ਧਰਮ ਦੀ ਸ਼ਮਾ ਬਾਲੀ। ਉਹਨਾਂ ਆਪਣੀ ਗੱਲ ik onkar ਦੇ ਬੁਲੰਦ ਨਾਅਰੇ ਤੋਂ ਸ਼ੁਰੂ ਕੀਤੀ ਅਤੇ ਦੱਸਿਆ ਕਿ ਉਹ ਰੱਬੀ ਜੋਤ ਸਿਰਫ ਇੱਕ ਹੈ। ਆਪਣੀ ਗੱਲ ਸਾਰੀ ਲੋਕਾਈ ਨੂੰ ਦੱਸਣ ਲਈ ਉਹਨਾਂ ਨੇ ਸੰਸਾਰ ਦੀਆਂ ਚਾਰ ਉਦਾਸੀਆਂ ਭਾਵ ਯਾਤਰਾਵਾਂ ਕੀਤੀਆਂ। ਇਹਨਾਂ ਉਦਾਸੀਆਂ ਵੇਲੇ ਅਖੌਤੀ ਜ਼ਾਤ ਮਿਰਾਸੀ ਕਹਾਉਣ ਵਾਲੇ ਭਾਈ ਸਾਹਿਬ ਮਰਦਾਨਾ ਜੀ ਨੂੰ ਆਪਣਾ ਦੋਸਤ ਭਰਾ ਬਣਾਇਆ। ਭਾਈ ਮਰਦਾਨਾ ਜੀ ਨੇ ਪੰਜਾਹ ਸਾਲ ਤੋਂ ਵੀ ਜ਼ਿਆਦਾ ਸਮਾਂ ਰਬਾਬ ਵਜਾ ਕੇ ਸਤਿਗੁਰੂ ਜੀ ਨਾਲ ਕੀਰਤਨ ਦੀ ਹਾਜ਼ਰੀ ਭਰੀ। ਇਸ ਤਰ੍ਹਾਂ ਜਾਤ ਪਾਤ ਦੇ ਹਨੇਰੇ ਨੂੰ ਦੂਰ ਕਰਕੇ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ। ਗੁਰੂ ਸਾਹਿਬ ਨੇ ਕਿਰਤ ਨੂੰ ਧਰਮ ਨਾਲ ਜੋੜਿਆ। ਸਤਿਗੁਰੂ ਜੀ ਨੇ ਸਾਰਿਆਂ ਅੰਦਰ ਬਰਾਬਰ ਹੋਣ ਦਾ ਅਹਿਸਾਸ ਪੈਦਾ ਕਰਨ ਲਈ langar, ਪੰਗਤ ਅਤੇ ਸੰਗਤ ਦੇ ਮਹਾਨ ਫਲਸਫੇ ਦੀ ਸਿਰਜਣਾ ਕੀਤੀ। ਧਾਰਮਿਕ ਪਖੰਡਵਾਦ ਦੇ ਹਨੇਰੇ ਦੀ ਡੂੰਘੀ ਪਰਤ ਨੂੰ ਰੱਬੀ ਗਿਆਨ ਦੇ ਚਾਨਣ ਨਾਲ ਦੂਰ ਕੀਤਾ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਇਹ ਗਰਜਵੀਂ ਸੁਰ ਸੀ ਗੁਰੂ ਨਾਨਕ ਦੀ। ਹਮਲਾਵਰ ਬਾਬਰ ਨੂੰ ਜਾਬਰ ਅਤੇ ਸ਼ੈਤਾਨ ਕਹਿ ਕੇ ਵੰਗਾਰਿਆ। ਗੁਰੂ ਅੰਗਦ ਦੇਵ ਜੀ ਨੂੰ ਸ਼ਬਦ ਦਾ ਥਾਪੜਾ ਦੇ ਕੇ ਗੁਰੂ ਨਾਨਕ ਸਾਹਿਬ ਜੀ ਜੋਤੀ ਜੋਤ ਸਮਾ ਗਏ।